ਸਾਹਮਣੇ ਚੰਡੋਲ ਕਿਸ਼ਤੀਆਂ ਜਿਹੜੇ ਉਹ ਚੱਲ ਰਹੇ ਨੇ ਤੇ ਰਾਤ ਨੂੰ ਭਾਈ ਬਹੁਤ ਭਾਰੀ ਇਕੱਠ ਜਿਹੜਾ ਉਹ ਹੁੰਦਾ ਨਾ, ਪੈਰ ਧਰਨ ਨੂੰ ਵੀ ਥਾਂ ਨਹੀਂ ਹੁੰਦੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ ਦੇ ਉੱਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਜੀ ਸ਼ਹਿਰ ਜਲੰਧਰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਬਾਬੇ ਸੋਢਲ ਦਾ ਮੇਲਾ, ਜਿਹੜਾ ਕਿ ਸ਼ਹਿਰ ਜਲੰਧਰ ਦੇ ਵਿੱਚ ਲੱਗਦਾ। ਹਰੇਕ ਸਾਲ ਇਹ ਮੇਲਾ ਹੁੰਦਾ ਤੇ ਅੱਜ ਤਰੀਕ ਹੈਗੀ 7 ਸਤੰਬਰ 2025 ਤੇ 6 ਸਤੰਬਰ ਤੋਂ ਇਹ ਮੇਲਾ ਜਿਹੜਾ ਉਹ ਸ਼ੁਰੂ ਹੋਇਆ ਹੋਇਆ। ਤਕਰੀਬਨ ਪੂਰਾ ਹਫਤਾ ਭਰ ਇਹ ਮੇਲਾ ਜਿਹੜਾ ਉਹ ਚੱਲਦਾ, ਬਾਬਾ ਸੋਢਲ ਜੀ ਦਾ ਮੇਲਾ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਸਾਰਾ ਮੇਲਾ ਆਪਾਂ ਤੁਹਾਨੂੰ ਜਿਹੜਾ ਉਹ ਦਿਖਾਵਾਂਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਾਰਾ ਤੁਹਾਨੂੰ ਬਾਬੇ ਸੋਢਲ ਜੀ ਦਾ ਜਿਹੜਾ ਉਹ ਮੇਲਾ ਦਿਖਾਵਾਂਗੇ ਤੇ ਇੱਥੋਂ ਜਿਹੜੀਆਂ ਉਹ ਮੇਲੇ ਦੀਆਂ ਰੌਣਕਾਂ ਉਹ ਸ਼ੁਰੂ ਹੋ ਜਾਂਦੀਆਂ ਨੇ। ਇਹ ਜਿਹੜਾ ਸਾਰਾ ਰੋਡ ਆ, ਇਹਨੂੰ ਸੋਢਲ ਰੋਡ ਜਿਹੜਾ ਉਹ ਕਿਹਾ ਜਾਂਦਾ। ਸ਼ਹਿਰ ਜਲੰਧਰ ਦੇ ਵਿੱਚ ਇਹ ਜਿਹੜਾ ਉਹ ਮੇਲਾ ਲੱਗਦਾ, ਹਰੇਕ ਸਾਲ ਇਹ ਮੇਲਾ ਹੁੰਦਾ। ਆ ਦੁਕਾਨਾਂ ਤੁਸੀਂ ਦੇਖ ਰਹੇ ਹੋ, ਇੱਥੇ ਬਾਈ ਟੈਟੂ ਬਣਾਉਣ ਲੱਗਿਆ ਹੋਇਆ। ਇਸ ਤਰ੍ਹਾਂ ਦੀਆਂ ਇੱਥੇ ਬਹੁਤ ਸਾਰੀਆਂ ਦੁਕਾਨਾਂ ਨੇ। ਆ ਬਾਈ ਟੈਟੂ ਜਿਹੜਾ ਉਹ ਬਣਾ ਰਿਹਾ। ਨਾਲ ਨਾਲ ਸਾਰੀਆਂ ਸੜਕ ਤੇ ਜਿਹੜੀਆਂ ਉਹ ਦੁਕਾਨਾਂ ਇੱਥੇ ਲੱਗਦੀਆਂ ਨੇ, ਸਾਰੇ ਜਿਹੜਾ ਉਹ ਟੈਟੂ ਬਣਵਾ ਰਹੇ ਨੇ। ਬਾਕੀ ਹੋਰ ਵੀ ਇੱਥੇ ਵੱਡੇ ਵੱਡੇ ਝੂਲੇ ਵੀ ਜਿਹੜੇ ਉਹ ਲੱਗਦੇ ਨੇ ਇਸ ਮੇਲੇ ਦੇ ਵਿੱਚ। ਸਾਰਾ ਆਪਾਂ ਵੀਡੀਓ ਰਾਹੀਂ ਤੁਹਾਨੂੰ ਜਿਹੜਾ ਉਹ ਦਿਖਾਵਾਂਗੇ ਤੇ ਅੰਦਰ ਜਿਹੜਾ ਉਹ ਮੁੱਖ ਸਥਾਨ ਹੈ ਬਾਬਾ ਸੋਢਲ ਜੀ ਦਾ, ਉੱਥੇ ਵੀ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾਵਾਂਗੇ। ਬਹੁਤ ਵੱਡੇ ਵੱਡੇ ਝੂਲੇ ਜਿਹੜੇ ਇੱਥੇ ਉਹ ਲੱਗਦੇ ਹੁੰਦੇ ਨੇ ਹਨਾ, ਤੇ ਖਿਡੌਣੇ ਵਾਲੀਆਂ ਦੁਕਾਨਾਂ, ਖਰੀਦਦਾਰੀ ਵਾਲੀਆਂ ਦੁਕਾਨਾਂ। ਤੇ ਇੱਧਰ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਹਨ ਤੇ ਖਰੀਦਦਾਰੀ ਵਾਲਾ ਸਾਰਾ ਉਹ ਸਮਾਨ, ਤੇ ਇੱਧਰ ਸਾਰੇ ਖਿਡੌਣੇ ਵਗੈਰਾ ਹੋ ਗਏ ਬੱਚਿਆਂ ਦੇ, ਜਿਵੇਂ ਇਸ ਤਰ੍ਹਾਂ ਸਾਰੀਆਂ ਉਹ ਦੁਕਾਨਾਂ ਜਿਹੜੀਆਂ ਉਹ ਲੱਗਦੀਆਂ ਨੇ। ਤੇ ਤੁਸੀਂ ਇਕੱਠ ਦੇਖੋ ਜੀ, ਬਹੁਤ ਭਾਰੀ ਇਕੱਠ ਹੁੰਦਾ ਇਸ ਮੇਲੇ ਦੇ ਵਿੱਚ। ਤੇ ਸ਼ਾਮ ਦਾ ਟਾਈਮ ਹੈ, ਤਕਰੀਬਨ 6:30 ਵਜੇ ਨੇ ਸ਼ਾਮ ਦੇ। ਅੱਜ ਸਾਰਾ ਆਪਾਂ ਸ਼ਾਮ ਦਾ ਮਾਹੌਲ ਤੁਹਾਨੂੰ ਜਿਹੜਾ ਉਹ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ। ਇੱਥੋਂ ਬਾਬਾ ਸੋਢਲ ਜੀ ਦਾ ਜਿਹੜਾ ਮੁੱਖ ਸਥਾਨ ਹੈ, ਉਹਦੀ ਥੋੜੀ ਦੂਰੀ ਰਹਿ ਗਈ ਤੇ ਤੁਸੀਂ ਦੁਕਾਨਾਂ ਸਾਰੀਆਂ ਜਿਹੜੀਆਂ ਉਹ ਦੇਖ ਸਕਦੇ ਹੋ ਲੱਗੀਆਂ ਹੋਈਆਂ ਹਨ। ਇੱਧਰ ਜਿਵੇਂ ਬੱਚਿਆਂ ਦੇ ਆਹ ਖਿਡੌਣੇ ਵਗੈਰਾ ਹੋ ਗਏ ਤੇ ਇੱਥੇ ਇਸ ਤਰ੍ਹਾਂ ਦੁਕਾਨਾਂ ਲੱਗਦੀਆਂ ਨੇ ਜੀ ਬਾਬਾ ਸੋਢਲ ਜੀ ਦੇ ਮੇਲੇ ਤੇ, ਸਾਰਾ ਖਰੀਦਦਾਰੀ ਵਾਲਾ ਸਮਾਨ ਹਨਾ। ਤੇ ਤੁਸੀਂ ਇਕੱਠ ਜਿਹੜਾ ਉਹ ਦੇਖ ਸਕਦੇ ਹੋ ਵੀ ਕਿੰਨਾ ਭਾਰੀ ਸੰਗਤਾਂ ਦਾ ਇਕੱਠ ਜਿਹੜਾ ਉਹ ਹੋਇਆ ਹੋਇਆ। ਤੇ ਇਹ ਰੋਡ ਦੇ ਦੋਨੋਂ ਸਾਈਡ ਦੁਕਾਨਾਂ ਲੱਗਦੀਆਂ ਨੇ, ਦੂਸਰੀ ਸਾਈਡ ਵੀ ਆਪਾਂ ਤੁਹਾਨੂੰ ਜਦੋਂ ਵਾਪਸੀ ਟਾਈਮ ਦਿਖਾਵਾਂਗੇ। ਤੇ ਝੂਲੇ ਵੀ ਬਹੁਤ ਵੱਡੇ ਵੱਡੇ ਲੱਗਦੇ ਨੇ ਇੱਥੇ, ਚੰਡੋਲ ਵਗੈਰਾ ਸਾਰੇ। ਇੱਧਰ ਕੁਝ ਘਰਾਂ ਦਾ ਸਜਾਵਟ ਵਾਲਾ ਸਮਾਨ ਹਨਾ, ਤੇ ਖਾਣ ਪੀਣ ਵਾਲੀਆਂ ਦੁਕਾਨਾਂ ਜਿਵੇਂ ਕੁਲਚੇ ਵਗੈਰਾ ਤੁਸੀਂ ਇੱਥੇ ਜਿਹੜੇ ਉਹ ਦੇਖ ਰਹੇ ਹੋ। ਤੇ ਗੱਡੀਆਂ ਬਹੁਤ ਦੂਰ ਖੜਾ ਕੇ ਆਉਣੀਆਂ ਪੈਂਦੀਆਂ ਨੇ ਕਿਉਂਕਿ ਇੱਥੇ ਰਸ਼ ਬਹੁਤ ਜ਼ਿਆਦਾ ਹੋ ਜਾਂਦਾ, ਇਸ ਕਰਕੇ ਫਿਰ ਸਾਰੇ ਪੈਦਲ ਆਉਂਦੇ ਨੇ। ਤੇ ਆਹ ਸਾਈਡ ਸਾਰੀਆਂ ਦੁਕਾਨਾਂ ਹੀ ਨੇ ਇੱਥੇ ਲੱਗੀਆਂ ਹੋਈਆਂ ਤੇ ਇੱਧਰ ਸਾਰਾ ਉਹ ਖਰੀਦਦਾਰੀ ਵਾਲਾ ਸਮਾਨ, ਪਰਸ, ਬੈਗ ਵਗੈਰਾ ਹਨਾ, ਇੱਥੇ ਸਾਰਾ ਉਹ ਸੇਲ ਲੱਗੀ ਹੋਈ ਹੈ। ਆਹ ਵੀ ਦੁਕਾਨਾਂ ਜਿਵੇਂ ਤੁਸੀਂ ਦੇਖ ਰਹੇ ਹੋ, ਇੱਥੇ ਪਰਸ, ਬੈਗ ਵਗੈਰਾ। ਦੁਕਾਨਾਂ ਤੇ ਇੰਨੀ ਕੁ ਭੀੜ ਹੋਈ ਹੋਈ ਹੈ ਜ਼ਿਆਦੇ, ਪੈਰ ਰੱਖਣ ਨੂੰ ਵੀ ਥਾਂ ਨਹੀਂ ਹੈਗਾ, ਇੰਨਾ ਕੁ ਭਾਰੀ ਜਿਹੜਾ ਉਹ ਇਕੱਠ ਹੋਇਆ ਹੋਇਆ। ਆਹ ਤੁਸੀਂ ਦੇਖੋ ਸੋਢਲ ਦੇ ਮੇਲੇ ਦੇ ਰੰਗ।
ਨਵੇਂ ਤੋਂ ਨਵੇਂ ਰੰਗ ਆਪਾਂ ਨੂੰ ਦੇਖਣ ਨੂੰ ਮਿਲਦੇ ਨੇ ਮੇਲੇ ਦੇ ਵਿੱਚ, ਹਨਾ। ਤੇ ਇੱਥੋਂ ਤਕਰੀਬਨ 7-800 ਮੀਟਰ ਦੂਰੀ ਜਿਹੜੀ ਉਹ ਰਹਿ ਗਈ ਜਿਹੜਾ ਬਾਬਾ ਸੋਢਲ ਜੀ ਦਾ ਮੰਦਿਰ ਹੈ। ਤੇ ਇੱਥੇ ਆਹ ਦੁਕਾਨਾਂ ਤੁਸੀਂ ਦੇਖੋ, ਸਾਰੀਆਂ ਬੱਚਿਆਂ ਦੇ ਖਿਡੌਣੇ ਵਾਲੀਆਂ ਦੁਕਾਨਾਂ, ਹਨਾ। ਇਸ ਤਰ੍ਹਾਂ ਦੀਆਂ ਦੁਕਾਨਾਂ ਇੱਥੇ ਜਿਹੜੀਆਂ ਉਹ ਲੱਗਦੀਆਂ ਨੇ ਜੀ। ਤੇ ਤੁਸੀਂ ਦੇਖੋ ਜੀ ਕਿੰਨਾ ਭਾਰੀ ਸੰਗਤਾਂ ਦਾ ਇਕੱਠ ਜਿਹੜਾ ਉਹ ਹੋਇਆ ਹੋਇਆ ਆ। ਸਾਰੀ ਸੜਕ ਜਿਹੜੀ ਫੁੱਲ ਹੋਈ ਹੋਈ ਹੈ, ਇਹ ਸਾਰੀਆਂ ਸੰਗਤਾਂ ਦਰਸ਼ਨਾਂ ਵਾਸਤੇ ਉਹ ਜਾ ਰਹੀਆਂ ਨੇ। ਤੇ ਇੱਥੇ ਦੁਕਾਨਾਂ ਲੱਗੀਆਂ ਹੋਈਆਂ ਨੇ, ਦੁਕਾਨਾਂ ਤੇ ਵੀ ਬਹੁਤ ਇਕੱਠ ਆ। ਕੱਪੜਿਆਂ ਵਗੈਰਾ ਵਾਲੀਆਂ ਦੁਕਾਨਾਂ ਵੀ ਇੱਥੇ ਹੈਗੀਆਂ ਨੇ, ਕੱਪੜਿਆਂ ਦੀ ਸੇਲ ਲੱਗੀ ਹੋਈ ਹੈ ਤੇ ਜਾਂ ਹੋਰ ਖਿਡੌਣੇ ਵਾਲੀਆਂ ਦੁਕਾਨਾਂ। ਤੇ ਵੱਡੇ ਵੱਡੇ ਝੂਲੇ ਵੀ ਜਿਹੜੇ ਉਹ ਲੱਗਦੇ ਨੇ, ਇਹ ਵੀ ਆਪਾਂ ਸਾਰਾ ਤੁਹਾਨੂੰ ਦਿਖਾਵਾਂਗੇ। ਦੂਸਰੀ ਸਾਈਡ ਝੂਲੇ ਜਿਹੜੇ ਉਹ ਲੱਗੇ ਹੋਏ ਨੇ, ਝੂਲਿਆਂ ਵੱਲ ਵੀ ਆਪਾਂ ਤੁਹਾਨੂੰ ਜਿਹੜਾ ਉਹ ਲੈ ਕੇ ਚੱਲਦੇ ਹਾਂ। ਤੇ ਕਿਉਂਕਿ ਅੱਜ ਐਤਵਾਰ ਦਾ ਦਿਨ ਹੈ, ਐਤਵਾਰ ਦੇ ਦਿਨ ਕਰਕੇ ਬਹੁਤ ਭਾਰੀ ਇਕੱਠ ਜਿਹੜਾ ਉਹ ਮੇਲੇ ਤੇ ਹੋਇਆ। ਐਤਵਾਰ ਦੇ ਦਿਨ ਸਾਰੇ ਫ੍ਰੀ ਹੁੰਦੇ ਨੇ, ਛੁੱਟੀ ਹੁੰਦੀ ਹੈ। ਤੇ ਆ ਦੁਕਾਨਾਂ ਬੱਚਿਆਂ ਦੇ ਖਿਡੌਣੇ ਵਾਲੀਆਂ ਜਿਹੜੀਆਂ ਉਹ ਲੱਗੀਆਂ ਹੋਈਆਂ। ਤੇ ਇੱਧਰ ਵੀ ਬੱਚਿਆਂ ਦੇ ਖਿਡੌਣੇ ਵਾਲੀਆਂ ਸਾਰੀਆਂ ਦੁਕਾਨਾਂ ਆ, ਫੇਸ ਤੇ ਲਾਉਣ ਵਾਲੇ ਮਾਸਕ ਵਗੈਰਾ, ਹਨਾ, ਤੇ ਬੱਚਿਆਂ ਵਾਸਤੇ ਆਹ ਬੈਲੂਨ। ਤੇ ਇੱਧਰ ਸਾਰੀਆਂ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਨਾ, ਖਰੀਦਦਾਰੀ ਵਾਲਾ ਸਮਾਨ, ਜਵੈਲਰੀ ਵਗੈਰਾ ਜਾਂ ਇਸ ਤਰ੍ਹਾਂ ਦੀਆਂ ਦੁਕਾਨਾਂ, ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇੱਥੇ ਜਿਹੜੀਆਂ ਉਹ ਲੱਗਦੀਆਂ ਨੇ ਮੇਲੇ ਦੇ ਵਿੱਚ। ਤੇ ਆਪਾਂ ਨੇੜੇ ਹੋ ਕੇ ਤੁਹਾਨੂੰ ਸਾਰਾ ਉਹ ਜਿਹੜਾ ਦਿਖਾ ਦਿੰਦੇ ਆ। ਸਾਰੇ ਆਉਂਦੇ ਨੇ ਇੱਥੇ, ਖਰੀਦਦਾਰੀ ਜਿਹੜੀ ਉਹ ਕਰਦੇ ਨੇ, ਆਪਣੇ ਪਰਿਵਾਰਾਂ ਸਮੇਤ ਆਉਂਦੇ ਨੇ, ਹਨਾ। ਆਹ ਸਾਰੀ ਜਵੈਲਰੀ ਵਾਲੀਆਂ ਹੀ ਇੱਥੇ ਜਿਹੜੀਆਂ ਉਹ ਦੁਕਾਨਾਂ ਨੇ, ਏਅਰਿੰਗਸ ਵਗੈਰਾ, ਇਸ ਤਰ੍ਹਾਂ ਦੀਆਂ ਸਾਰੀਆਂ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਲੱਗਦੀਆਂ ਨੇ ਜੀ ਬਾਬੇ ਸੋਢਲ ਜੀ ਦੇ ਮੇਲੇ ਤੇ। ਸਾਰਾ ਆਪਾਂ ਵੀਡੀਓ ਰਾਹੀਂ ਤੁਹਾਨੂੰ ਜਿਹੜਾ ਉਹ ਦਿਖਾਏ ਰਹੇ ਹਾਂ। ਤੇ ਇਕੱਠ ਤੁਸੀਂ ਦੇਖਿਆ ਹੀ ਆ ਵੀ ਕਿੰਨਾ ਭਾਰੀ ਜਿਹੜਾ ਉਹ ਸੰਗਤਾਂ ਦਾ ਇਕੱਠ ਹੋਇਆ ਹੋਇਆ। ਤੇ ਇੱਥੇ ਵੀ ਕੁਛ ਕੁ ਦੁਕਾਨਾਂ ਜਿਹੜੀਆਂ ਉਹ ਸਾਰੀਆਂ ਲੱਗੀਆਂ ਹੋਈਆਂ ਨੇ। ਤੇ ਪੂਰਾ ਹਫਤਾ ਭਰ ਇਹ ਜਿਹੜਾ ਉਹ ਮੇਲਾ ਚੱਲਦਾ, ਹਨਾ। ਤੇ ਆਹ ਸਾਈਡ ਇੱਥੇ ਝੂਲੇ ਵਗੈਰਾ ਵੀ ਹੈਗੇ ਨੇ। ਇਧਰੋਂ ਆਪਾਂ ਤੁਹਾਨੂੰ ਦਿਖਾ ਦਾਂਗੇ, ਇੱਧਰ ਕਿਸ਼ਤੀ ਜਿਵੇਂ ਜਿਹੜੀ ਉਹ ਚੱਲ ਰਹੀ ਹੈ। ਬਹੁਤ ਵੱਡੇ ਵੱਡੇ ਝੂਲੇ ਵੀ ਇਸ ਮੇਲੇ ਦੇ ਵਿੱਚ ਜਿਹੜੇ ਉਹ ਚੱਲਦੇ ਨੇ, ਚੰਡੋਲ, ਕਿਸ਼ਤੀਆਂ, ਹਨਾ। ਇਸ ਤਰ੍ਹਾਂ ਬਹੁਤ ਵੱਡੇ ਵੱਡੇ ਝੂਲੇ ਵੀ ਇੱਥੇ ਜਿਹੜੇ ਉਹ ਲੱਗਦੇ ਨੇ ਜੀ ਮੇਲੇ ਦੇ ਵਿੱਚ। ਤੇ ਅੱਗੇ ਆਪਾਂ ਚੱਲਦੇ ਹਾਂ। ਹਾਂਜੀ ਬਾਈ। ਤੇ ਇੱਧਰ ਕੁਝ ਹੋਰ ਘਰਾਂ ਦਾ ਸਮਾਨ, ਹਨਾ, ਆਪਾਂ ਦਿਖਾਉਂਦੇ ਹਾਂ ਤੁਹਾਨੂੰ, ਕਰੋਕਰੀ ਵਗੈਰਾ, ਇਸ ਤਰ੍ਹਾਂ ਦੀਆਂ ਦੁਕਾਨਾਂ ਵੀ ਇੱਥੇ ਜਿਹੜੀਆਂ ਉਹ ਲੱਗਦੀਆਂ ਨੇਗੀਆਂ। ਘਰਾਂ ਦਾ ਕਿਚਨ ਦਾ ਸਮਾਨ, ਕਰੋਕਰੀ ਵਗੈਰਾ ਹੋ ਗਈ ਜਾਂ ਹੋਰ ਕੁਝ ਖਿਡੌਣੇ ਹੋ ਗਏ। ਤੇ ਸਾਰੀਆਂ ਹੀ ਜਿੱਥੋਂ ਆਪਾਂ ਚੌਂਕ ਤੋਂ ਮੁੜਿਆ, ਹਨਾ, ਉੱਥੋਂ ਹੀ ਦੁਕਾਨਾਂ ਜਿਹੜੀਆਂ ਉਹ ਸ਼ੁਰੂ ਹੋ ਗਈਆਂ ਸੀ। ਇਸ ਤਰ੍ਹਾਂ ਦਾ ਸਾਰਾ ਸਮਾਨ ਇਹਨਾਂ ਦੀਆਂ ਦੁਕਾਨਾਂ ਦੇ ਉੱਪਰ ਜਿਹੜਾ ਉਹ ਹੈਗਾ, ਜਵੈਲਰੀ ਵਗੈਰਾ ਹੋ ਗਈ, ਹਨਾ। ਆਪਾਂ ਮੰਦਿਰ ਦੇ ਬਿਲਕੁਲ ਨੇੜੇ ਪਹੁੰਚ ਗਏ ਜੀ। ਇੱਧਰ ਸਾਹਮਣੇ ਜਿਹੜਾ ਉਹ ਮੰਦਿਰ ਹੈ ਜਿੱਥੇ ਸੰਗਤਾਂ ਜਾਂਦੀਆਂ ਨੇ, ਜਿਹੜਾ ਉਹ ਦਰਸ਼ਨ ਕਰਕੇ ਆਉਂਦੀਆਂ ਨੇ, ਜਿੱਥੇ ਬਾਬਾ ਸੋਢਲ ਜੀ ਦਾ ਜਿਹੜਾ ਉਹ ਸਥਾਨ ਬਣਿਆ ਹੋਇਆ, ਹਨਾ। ਤੇ ਬਹੁਤ ਸਾਲਾਂ ਤੋਂ ਇਹ ਮੇਲਾ ਜਿਹੜਾ ਉਹ ਲੱਗਦਾ ਆ ਰਿਹਾ ਸ਼ਹਿਰ ਜਲੰਧਰ ਦੇ ਵਿੱਚ। ਬਹੁਤ ਪੁਰਾਤਨ ਜਿਹੜਾ ਇਹ ਮੇਲਾ ਬਾਬੇ ਸੋਢਲ ਜੀ ਦਾ। ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਉਹ ਆਉਂਦੀਆਂ ਨੇ ਜੀ ਦਰਸ਼ਨ ਕਰਨ ਵਾਸਤੇ ਬਾਬਾ ਸੋਢਲ ਜੀ ਦੇ ਸਥਾਨ ਤੇ, ਹਨਾ। ਤੇ ਇੱਧਰ ਵੀ ਸਾਰੀਆਂ ਨਾਲ ਨਾਲ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ, ਜਿੱਥੋਂ ਕਿ ਅੰਦਰ ਮੱਥਾ ਟੇਕਣ ਵਾਲਾ ਸਾਰਾ ਉਹ ਸਮਾਨ ਮਿਲਦਾ, ਲੱਡੂ ਵਗੈਰਾ, ਹਨਾ। ਆਪਾਂ ਅੱਗੇ ਚੱਲਦੇ ਹਾਂ ਜੀ, ਮੰਦਿਰ ਦੇ ਤੁਹਾਨੂੰ ਜਿਹੜੇ ਉਹ ਦਰਸ਼ਨ ਕਰਵਾਉਂਦੇ ਆ।
ਤੇ ਇਹ ਰਸਤਾ ਸਿੱਧਾ ਜਿਹੜਾ ਉਹ ਮੰਦਿਰ ਨੂੰ ਜਾਂਦਾ, ਬਾਬਾ ਸੋਢਲ ਜੀ ਦੇ ਸਥਾਨ ਨੂੰ ਜਿਹੜਾ ਉਹ ਜਾਂਦਾ। ਤੇ ਇਧਰੋਂ ਆਪਾਂ ਮੁੱਖ ਜਿਹੜਾ ਬਾਬਾ ਸੋਢਲ ਜੀ ਦਾ ਸਥਾਨ ਹੈ, ਉਹਦੇ ਵੀ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾ ਦਿੰਦੇ ਆ। ਤੇ ਸਾਰੀ ਜਿਹੜੀ ਉਹ ਸਜਾਵਟ ਕੀਤੀ ਹੋਈ ਹੈ ਨਾ, ਇਹ ਮੇਲੇ ਕਰਕੇ ਜਿਹੜੀ ਉਹ ਸਜਾਵਟ ਕੀਤੀ ਹੋਈ ਹੈ, ਮੇਲੇ ਕਰਕੇ ਬਹੁਤ ਸਜਾਵਟ ਜਿਹੜੀ ਉਹ ਸਥਾਨ ਦੀ ਕੀਤੀ ਹੋਈ ਹੈ। ਤੇ ਚੱਲਦੇ ਹਾਂ ਆਪਾਂ, ਦਰਸ਼ਨ ਜਿਹੜੇ ਉਹ ਤੁਹਾਨੂੰ ਕਰਵਾ ਦਿੰਦੇ ਆ ਜੀ ਬਾਬਾ ਸੋਢਲ ਜੀ ਦੇ ਸਥਾਨ ਦੇ। ਤੇ ਇਸੇ ਤਰ੍ਹਾਂ ਹਰੇਕ ਸਾਲ ਬਹੁਤ ਭਾਰੀ ਜਿਹੜਾ ਉਹ ਸੰਗਤਾਂ ਦਾ ਇਕੱਠ ਹੁੰਦਾ। ਤੇ ਇਧਰ ਸਾਹਮਣੇ ਜਿਹੜਾ ਉਹ ਮੰਦਿਰ ਹੈ ਬਾਬਾ ਸੋਢਲ ਜੀ ਦਾ, ਤੇ ਉੱਪਰ ਬੋਰਡ ਜਿਹੜਾ ਉਹ ਲੱਗਿਆ ਹੋਇਆ, ਹਾਰਦਿਕ ਸਵਾਗਤ ਸ਼੍ਰੀ ਸਿੱਧ ਬਾਬਾ ਸੋਢਲ ਟਰਸਟ। ਅੱਗੇ ਆਪਾਂ ਦਰਸ਼ਨ ਤੁਹਾਨੂੰ ਕਰਵਾ ਦਿੰਦੇ ਹਾਂ। ਬਾਕੀ ਇਹ ਸਥਾਨਾਂ ਤੇ ਵੀ ਸੰਗਤਾਂ ਆਉਂਦੀਆਂ ਨੇ, ਇੱਥੇ ਜਿਹੜਾ ਉਹ ਦਰਸ਼ਨ ਕਰਦੀਆਂ ਨੇ, ਮੱਥਾ ਜਿਹੜਾ ਉਹ ਟੇਕਦੀਆਂ ਨੇ। ਤੇ ਮੇਲੇ ਦੇ ਦਿਨਾਂ ਦੇ ਵਿੱਚ ਇਸ ਤਰ੍ਹਾਂ ਹੀ ਇੱਥੇ ਜਿਹੜਾ ਉਹ ਭਾਰੀ ਇਕੱਠ ਹੁੰਦਾ ਹੈ ਬਾਬਾ ਸੋਢਲ ਜੀ ਦੇ ਸਥਾਨ ਤੇ, ਹਨਾ। ਤੇ ਮੇਲੇ ਦੇ ਦਿਨਾਂ ਦੇ ਵਿੱਚ ਹੁਣ ਇਸ ਤਰ੍ਹਾਂ ਹੀ ਇੱਥੇ ਭਾਰੀ ਜਿਹੜਾ ਉਹ ਇਕੱਠ ਰਹਿਣਾ ਹੈ ਬਾਬਾ ਸੋਢਲ ਜੀ ਦੇ ਸਥਾਨ ਤੇ। ਬਾਕੀ ਆਪਾਂ ਵੀਡੀਓ ਰਾਹੀਂ ਤੁਹਾਨੂੰ ਸਾਰਾ ਦਿਖਾਇਆ ਹੀ ਹੈ। ਤੇ ਇੱਕ ਸਥਾਨ ਇੱਧਰ ਥੱਲੇ ਵੀ ਹੈਗਾ ਨਾ, ਇਸ ਸਥਾਨ ਦੇ ਵੀ ਆਪਾਂ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾਵਾਂਗੇ। ਤੇ ਤੁਸੀਂ ਸਜਾਵਟ ਦੇਖੋ, ਬਹੁਤ ਸੋਹਣੀ ਸਜਾਵਟ ਜਿਹੜੀ ਉਹ ਕੀਤੀ ਹੋਈ ਹੈ ਬਾਬਾ ਸੋਢਲ ਜੀ ਦੇ ਸਥਾਨ ਤੇ ਮੇਲੇ ਕਰਕੇ, ਹਨਾ। ਸਾਰੀ ਬਹੁਤ ਸੋਹਣੀਆਂ ਲੜੀਆਂ ਜਿਹੜੀਆਂ ਉਹ ਪਾਈਆਂ ਹੋਈਆਂ ਨੇ, ਸਜਾਵਟ ਤੁਸੀਂ ਜਿਹੜੀ ਉਹ ਦੇਖ ਰਹੇ ਹੋ। ਤੇ ਚੱਲਦੇ ਹਾਂ ਅੱਗੇ ਸਥਾਨਾਂ ਦੇ ਆਪਾਂ ਦਰਸ਼ਨ ਤੁਹਾਨੂੰ ਜਿਹੜੇ ਉਹ ਕਰਵਾ ਦਿੰਦੇ ਆ ਜੀ। ਤੇ ਚੱਲਦੇ ਹਾਂ, ਰਾਤ ਦੇ ਸਮੇਂ ਦਾ ਆਪਾਂ ਦ੍ਰਿਸ਼ ਸਾਰਾ ਤੁਹਾਨੂੰ ਜਿਹੜਾ ਉਹ ਦਿਖਾਇਆ ਬਾਬਾ ਸੋਢਲ ਜੀ ਦੇ ਮੇਲੇ ਦਾ। ਤੇ ਸਾਹਮਣੇ ਵੀ ਤੁਸੀਂ ਸਥਾਨ ਦੇ ਜਿਹੜੇ ਉਹ ਦਰਸ਼ਨ ਕਰ ਸਕਦੇ ਹੋ। ਤੇ ਉੱਪਰ ਜਿਵੇਂ ਲਿਖਿਆ ਹੋਇਆ ਮੰਦਿਰ ਸ਼੍ਰੀ ਸਿੱਧ ਬਾਬਾ ਸੋਢਲ ਜੀ, ਦਰਸ਼ਨ ਤੁਸੀਂ ਜਿਹੜੇ ਉਹ ਕਰ ਸਕਦੇ ਹੋ ਜੀ ਇਸ ਸਥਾਨ ਦੇ। ਤੇ ਇਸ ਸਥਾਨ ਤੇ ਗੁਰਦੁਆਰਾ ਸਾਹਿਬ ਵੀ ਨੇ ਜੀ, ਗੁਰਦੁਆਰਾ ਸੋਢਲ ਛਾਉਣੀ ਨਿਹੰਗ ਸਿੰਘ, ਇਹ ਇੱਥੇ ਸਥਾਨ ਹੈ ਜੀ ਗੁਰਦੁਆਰਾ ਸਾਹਿਬ ਨੇ। ਆਪਾਂ ਦਰਸ਼ਨ ਜਿਹੜੇ ਉਹ ਤੁਹਾਨੂੰ ਕਰਵਾਉਂਦੇ ਆ ਤੇ ਚੱਲਦੇ ਆ ਅੰਦਰ ਦਰਬਾਰ ਸਾਹਿਬ ਦੇ ਨਾ। ਬਾਬਾ ਸੋਢਲ ਜੀ ਦੇ ਸਥਾਨ ਦੇ ਬਿਲਕੁਲ ਨਾਲ ਇਹ ਗੁਰਦੁਆਰਾ ਸਾਹਿਬ ਨੇ।
ਪਾਣੀ ਪਾਵ ਕੀਆ। ਹਰ ਕੁਦਰਤ ਤੇਰੇ ਗੁਣ ਦਇਆ। ਨਾਮ ਜਪੀ ਸਤੀ ਨਹੀਂ ਪੜਿਆ।
ਅਬ ਉੱਪਰਲੇ ਸਥਾਨਾਂ ਦੇ ਆਪਾਂ ਦਰਸ਼ਨ ਜਿਹੜੇ ਉਹ ਕਰ ਲਏ ਤੇ ਆਪਾਂ ਥੱਲੇ ਚੱਲਦੇ ਹਾਂ ਜੀ। ਥੱਲੇ ਵੀ ਇੱਕ ਸਥਾਨ ਜਿਹੜਾ ਉਹ ਹੈਗਾ, ਇੱਥੇ ਵੀ ਸੰਗਤਾਂ ਆਉਂਦੀਆਂ ਨੇ ਤੇ ਜਿਹੜਾ ਉਹ ਦਰਸ਼ਨ ਕਰਦੀਆਂ ਨੇ। ਤੇ ਇਧਰੋਂ ਸਾਰਾ ਸਥਾਨ ਤੁਸੀਂ ਜਿਹੜਾ ਉਹ ਦੇਖ ਸਕਦੇ ਹੋ ਬਾਬਾ ਸੋਢਲ ਜੀ ਦਾ। ਤੇ ਸਾਰੇ ਸਥਾਨਾਂ ਦੇ ਆਪਾਂ ਆਹੀ ਸਾਈਡ ਤੋਂ ਵੀ ਦਰਸ਼ਨ ਤੁਹਾਨੂੰ ਕਰਵਾ ਦਿੰਦੇ ਹਾਂ। ਬਹੁਤ ਸੋਹਣੀ ਸਜਾਵਟ ਜਿਹੜੀ ਉਹ ਮੇਲੇ ਕਰਕੇ ਉਹ ਕੀਤੀ ਹੋਈ ਆ, ਹਨਾ। ਤੇ ਸੰਗਤਾਂ ਦਾ ਇਕੱਠ ਜਿਹੜਾ ਉਹ ਹੋਣਾ ਸ਼ੁਰੂ ਹੋ ਗਿਆ। ਬਾਬਾ ਸੋਢਲ ਜੀ ਦਾ ਜਿਹੜਾ ਉਹ ਮੇਲਾ ਸਟਾਰਟ ਹੋ ਗਿਆ। ਤੇ ਹਰੇਕ ਸਾਲ ਇਸ ਤਰ੍ਹਾਂ ਹੀ ਇੱਥੇ ਮੇਲੇ ਤੇ ਜਿਹੜਾ ਉਹ ਭਾਰੀ ਇਕੱਠ ਜਿਹੜਾ ਉਹ ਹੁੰਦਾ, ਹਨਾ, ਇਸ ਸਥਾਨ ਤੇ। ਤੇ ਆਪਾਂ ਦਰਸ਼ਨ ਤੁਹਾਨੂੰ ਜਿਹੜੇ ਉਹ ਕਰਵਾ ਦਿੰਦੇ ਆ। ਇਹ ਸਥਾਨ ਹੈ ਜੀ, ਇੱਥੇ ਸਾਰੀਆਂ ਸੰਗਤਾਂ ਆਉਂਦੀਆਂ ਨੇ ਤੇ ਇੱਥੇ ਦੁੱਧ ਦਾ ਜਿਹੜਾ ਉਹ ਮੱਥਾ ਉਹ ਟੇਕਿਆ ਜਾਂਦਾ। ਜਿੰਨੀਆਂ ਵੀ ਸੰਗਤਾਂ ਇਸ ਸਥਾਨ ਤੇ ਆਉਂਦੀਆਂ ਨੇ ਤੇ ਉਹ ਦੁੱਧ ਲੈ ਕੇ ਆਉਂਦੀਆਂ ਨੇ, ਫਿਰ ਦੁੱਧ ਦਾ ਜਿਹੜਾ ਉਹ ਮੱਥਾ ਇਸ ਸਥਾਨ ਤੇ ਜਿਹੜਾ ਉਹ ਟੇਕਿਆ ਜਾਂਦਾ, ਹਨਾ।
ਆਪਾਂ ਅੰਦਰੋਂ ਤੁਹਾਨੂੰ ਬਾਬਾ ਸੋਢਲ ਜੀ ਦੇ ਸਥਾਨ ਦੇ ਜਿਹੜੇ ਉਹ ਦਰਸ਼ਨ ਕਰਵਾਤੇ ਤੇ ਹੁਣ ਆਪਾਂ ਚੱਲਦੇ ਹਾਂ ਜੀ ਬਾਹਰ ਨੂੰ। ਬਾਹਰੋਂ ਤੁਹਾਨੂੰ ਦਿਖਾਉਂਦੇ ਹਾਂ ਜਿਹੜੀ ਸਾਈਡ ਝੂਲੇ ਵਗੈਰਾ ਜਿਹੜੇ ਉਹ ਲੱਗੇ ਹੋਏ ਨੇ ਹਨਾ, ਚੰਡੋਲ ਜਿਹੜੇ ਉਹ ਚੱਲ ਰਹੇ ਨੇ। ਸਾਹਮਣੇ ਤੁਹਾਨੂੰ ਵੀਡੀਓ ਰਾਹੀਂ ਦਿਖਦੇ ਵੀ ਹੋਣਗੇ ਚੰਡੋਲ, ਕਿਸ਼ਤੀਆਂ। ਤੇ ਤੁਸੀਂ ਇਕੱਠ ਦੇਖੋ ਵੀ ਕਿੰਨਾ ਜ਼ਿਆਦਾ ਜਿਹੜਾ ਉਹ ਇਕੱਠ ਹੋਇਆ ਹੋਇਆ। ਤੇ ਦਿਨ ਦੇ ਟਾਈਮ ਵੀ ਇਸੇ ਤਰ੍ਹਾਂ ਇੱਥੇ ਇਕੱਠ ਰਹਿੰਦਾ ਤੇ ਸ਼ਾਮ ਦੇ ਟਾਈਮ ਤਾਂ ਜਿਹੜਾ ਇਕੱਠ ਉਹ ਹੋਣਾ ਹੀ ਹੋਣਾ ਹਨਾ। ਸਾਰਾ ਦੁਕਾਨਾਂ ਤੇ ਤੁਸੀਂ ਦੇਖੋ ਕਿੰਨਾ ਭਾਰੀ ਇਕੱਠ ਜਿਹੜਾ ਹੋਇਆ ਹੋਇਆ। ਸਾਰੇ ਖਰੀਦਦਾਰੀ ਜਿਹੜੀ ਇਸ ਤਰ੍ਹਾਂ ਹੀ ਉਹ ਕਰਦੇ ਨੇ। ਦੋਨੋਂ ਸਾਈਡ ਇਹ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਸੜਕ ਦੇ, ਤੇ ਦੋਨੋਂ ਸਾਈਡ ਇਸੇ ਤਰ੍ਹਾਂ ਵੱਡੀਆਂ ਵੱਡੀਆਂ ਦੁਕਾਨਾਂ ਨੇ ਜੀ। ਸਾਹਮਣੇ ਚੰਡੋਲ, ਕਿਸ਼ਤੀਆਂ ਜਿਹੜੇ ਉਹ ਚੱਲ ਰਹੇ ਨੇ। ਪੈਰ ਧਰਨ ਨੂੰ ਥਾਂ ਨਹੀਂ। ਹਲੇ ਜਿਹੜਾ ਉਹ ਮੇਲੇ ਦੇ ਸਟਾਰਟਿੰਗ ਦੇ ਨੇ, ਜਿਵੇਂ ਆਪਾਂ ਦੱਸਿਆ ਤੁਹਾਨੂੰ ਵੀ 6 ਤਰੀਕ ਤੋਂ ਜਿਹੜਾ ਇਹ ਮੇਲਾ ਸ਼ੁਰੂ ਹੋਇਆ ਸੀ। ਤੇ ਉਧਰ ਦੇਖੋ ਤੁਸੀਂ ਚੰਡੋਲ ਤੇ ਕਿਸ਼ਤੀ ਜਿਹੜੀ ਉਹ ਚੱਲ ਰਹੀ ਹੈ। ਤੇ ਰਾਤ ਨੂੰ ਹੋਰ ਵੀ ਸੋਹਣੇ ਲੱਗਦੇ ਨੇ ਝੂਲੇ, ਦੁਕਾਨਾਂ ਸਾਰੇ ਹਨਾ, ਜਦੋਂ ਲਾਈਟਾਂ ਜਿਹੜੀਆਂ ਉਹ ਲੱਗੀਆਂ ਹੁੰਦੀਆਂ ਨੇ। ਤੇ ਆਹ ਸੇਲ ਵਾਂਗ ਦੁਕਾਨਾਂ ਤੇ ਲੱਗੀ ਹੋਈ ਹੈ, ਜਵੈਲਰੀ ਹੋ ਗਈ ਜਾਂ ਖਿਡੌਣੇ ਹੋ ਗਏ। ਤੇ ਇਧਰੋਂ ਦੇਖੋ ਜੀ ਤੁਸੀਂ ਚੰਡੋਲ, ਕਿਸ਼ਤੀ ਹੈ ਨਾ ਜਿਹੜੀ ਉਹ ਚੱਲ ਰਹੀ। ਤੇ ਸ਼ਾਮ ਦੇ ਟਾਈਮ ਝੂਲਿਆਂ ਤੇ ਵੀ ਬਹੁਤ ਇਕੱਠ ਜਿਹੜਾ ਉਹ ਹੋ ਜਾਂਦਾ ਭਾਰੀ। ਸਾਰੇ ਸ਼ਾਮ ਨੂੰ ਜਿਹੜਾ ਉਹ ਬਹਿੰਦੇ ਨੇ ਝੂਲਿਆਂ ਦੇ ਵਿੱਚ ਹਨਾ। ਤੇ ਦੁਕਾਨਾਂ ਦੀ ਤੇ ਇੱਥੇ ਕੋਈ ਗਿਣਤੀ ਹੋਣੀ ਵੀ ਕਿੰਨੀਆਂ ਕੁ ਜ਼ਿਆਦਾ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਖਾਣ ਪੀਣ ਵਾਲੀਆਂ ਜਾਂ ਕੁਝ ਹੋਰ ਖਰੀਦਦਾਰੀ ਵਾਲਾ ਜਿਹੜਾ ਉਹ ਸਮਾਨ ਹਨਾ। ਤੇ ਆਹ ਇੱਥੋਂ ਤੁਸੀਂ ਦੇਖੋ ਬਈ ਝੂਲੇ ਜਿਹੜੇ ਉਹ ਚੱਲ ਰਹੇ, ਕਿਸ਼ਤੀ, ਚੰਡੋਲ ਹਨਾ। ਬਹੁਤ ਵੱਡੇ ਵੱਡੇ ਝੂਲੇ ਇੱਥੇ ਜਿਹੜੇ ਉਹ ਲੱਗਦੇ ਨੇ। ਬਾਕੀ ਛੋਟੇ ਬੱਚਿਆਂ ਵਾਲੇ ਝੂਲੇ ਵੀ ਇੱਥੇ ਜਿਹੜੇ ਉਹ ਲੱਗਦੇ ਨੇ। ਕੁਛ ਕਹਾ ਛੋਟੇ ਬੱਚੇ ਵਾਲੇ ਝੂਲੇ ਵੀ ਇੱਥੇ ਲੱਗੇ ਹੋਏ ਨੇ। ਆਪਾਂ ਨੇੜੋਂ ਵੀ ਤੁਹਾਨੂੰ ਜਿਹੜਾ ਉਹ ਦਿਖਾ ਦਾਂਗੇ ਆ। ਤੇ ਬਾਕੀ ਇੱਧਰ ਕਿਸ਼ਤੀ ਤੇ ਚੰਡੋਲ ਜਿਹੜੇ ਉਹ ਚੱਲ ਰਹੇ ਨੇ ਹਨਾ। ਤੇ ਇੱਧਰ ਕੁਝ ਹੋਰ ਛੋਟੇ ਬੱਚਿਆਂ ਵਾਲੇ ਝੂਲੇ ਵੀ ਹੈਗੇ ਨੇ। ਆਪਾਂ ਨੇੜੋਂ ਤੁਹਾਨੂੰ ਜਿਹੜਾ ਉਹ ਦਿਖਾ ਦਾਂਗੇ ਆ। ਬੱਚੇ ਜਿਹੜਾ ਉਹ ਇੰਜੋਏ ਕਰਦੇ ਨੇ ਹਨਾ ਇਸ ਤਰ੍ਹਾਂ ਝੂਲਿਆਂ ਤੇ। ਤੇ ਬਹੁਤ ਵੱਡੇ ਵੱਡੇ ਝੂਲੇ ਜਿਹੜੇ ਉਹ ਲੱਗਦੇ ਨੇ ਜੀ ਬਾਬਾ ਸੋਢਲ ਜੀ ਦੇ ਮੇਲੇ ਤੇ। ਨਾਲ ਇਹ ਕਿਸ਼ਤੀ ਜਿਹੜੀ ਉਹ ਚੱਲ ਰਹੀ ਆ ਹਨਾ। ਤੇ ਆਪਾਂ ਹੁਣ ਚੱਲਦੇ ਹਾਂ ਦੂਸਰੀ ਸਾਈਡ ਤੋਂ ਤੁਹਾਨੂੰ ਜਿਹੜਾ ਉਹ ਮੇਲਾ ਸਾਰਾ ਜਿਹੜਾ ਉਹ ਦਿਖਾ ਦਾਂਗੇ ਆ। ਤੇ ਸੜਕ ਦੇ ਦੋਨੋਂ ਸਾਈਡ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੁੰਦੀਆਂ ਨੇ ਬਾਬਾ ਸੋਢਲ ਜੀ ਦੇ ਜਿਹੜੇ ਉਹ ਮੇਲੇ ਦੇ ਵਿੱਚ ਹਨਾ। ਤੇ ਆਪਾਂ ਹੁਣ ਚੱਲਦੇ ਹਾਂ ਦੂਸਰੀ ਸਾਈਡ ਨੂੰ। ਕਿ ਵੀਡੀਓ ਤੇ ਤੁਸੀਂ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਕਿੱਥੋਂ ਕਿੱਥੋਂ ਤੁਸੀਂ ਵੀਡੀਓ ਜਿਹੜੀ ਉਹ ਦੇਖ ਰਹੇ ਹੋ, ਕਿਹੜੇ ਪਿੰਡ ਤੋਂ, ਕਿਹੜੇ ਸ਼ਹਿਰ ਤੋਂ। ਜੇ ਕੋਈ ਬਾਹਰਲੀ ਕੰਟਰੀ ਤੋਂ ਵੀਡੀਓ ਦੇਖ ਰਿਹਾ ਹੈ, ਉਹ ਵੀ ਕਮੈਂਟ ਜ਼ਰੂਰ ਕਰਕੇ ਦੱਸਿਓ ਜੀ। ਬਾਬੇ ਸੋਢਲ ਜੀ ਦੇ ਮੇਲੇ ਦਾ ਆਪਾਂ ਤੁਹਾਨੂੰ ਰਾਤ ਦਾ ਦ੍ਰਿਸ਼ ਜਿਹੜਾ ਉਹ ਦਿਖਾਇਆ। ਆਪਾਂ ਅੱਗੇ ਚੱਲਦੇ ਹਾਂ ਜੀ, ਅੱਗਿਓਂ ਤੁਹਾਨੂੰ ਸਾਰਾ ਉਹ ਮੇਲਾ ਦਿਖਾਉਂਦੇ ਹਾਂ। ਆਹ ਸਾਈਡ ਵੀ ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਵੱਡੀਆਂ ਵੱਡੀਆਂ ਦੁਕਾਨਾਂ ਜਿਹੜੀਆਂ ਇੱਥੇ ਉਹ ਲੱਗਦੀਆਂ ਨੇ। ਤੇ ਸਾਰਾ ਖਰੀਦਦਾਰੀ ਵਾਲਾ ਸਮਾਨ ਤੁਸੀਂ ਦੇਖ ਸਕਦੇ ਹੋ, ਕੁਛ ਘਰਾਂ ਦਾ ਸਮਾਨ ਹੈ ਨਾ ਖਰੀਦਦਾਰੀ ਵਾਲਾ। ਇਸ ਤਰ੍ਹਾਂ ਦੀਆਂ ਦੁਕਾਨਾਂ ਸਾਰੀਆਂ ਉਹ ਲੱਗਦੀਆਂ ਨੇ। ਕਰੋਕਰੀ ਵਗੈਰਾ ਹੋ ਗਈ, ਇਸ ਤਰ੍ਹਾਂ ਦਾ ਸਾਰਾ ਸਮਾਨ।
ਤੇ ਇਹ ਸੜਕ ਦੇ ਨਾਲ ਨਾਲ ਸਾਰੀ ਮੇਨ ਰੋਡ ਤੱਕ ਆਪਾਂ ਜਾਵਾਂਗੇ ਤਾਂ ਆਪਾਂ ਨੂੰ ਦੁਕਾਨਾਂ ਹੀ ਜਿਹੜੀਆਂ ਉਹ ਦੇਖਣ ਨੂੰ ਮਿਲਣਗੀਆਂ। ਬਹੁਤ ਭਾਰੀ ਸੰਗਤਾਂ ਦਾ ਜਿਹੜਾ ਉਹ ਇਕੱਠ ਹੁੰਦਾ ਹਨਾ ਮੇਲੇ ਦੇ ਵਿੱਚ। ਕੁ ਝੂਲੇ ਇਹ ਸਾਈਡ ਵੀ ਜਿਹੜੇ ਉਹ ਲੱਗੇ ਹੋਏ ਨੇ, ਇਹ ਵੀ ਆਪਾਂ ਜਿਹੜਾ ਉਹ ਤੁਹਾਨੂੰ ਦਿਖਾ ਦਾਂਗੇ ਹਨਾ। ਤੇ ਆਹ ਸਾਈਡ ਵੀ ਬੱਚਿਆਂ ਵਾਲੇ ਝੂਲੇ ਵਗੈਰਾ ਜਿਹੜੇ ਉਹ ਲੱਗੇ ਹੋਏ ਨੇ, ਇੱਥੇ ਛੋਟੇ ਬੱਚੇ ਆ ਕੇ ਜਿਹੜਾ ਉਹ ਇੰਜੋਏ ਕਰਦੇ ਨੇ। ਤੇ ਇੱਧਰ ਵੀ ਕੁਛ ਕੁ ਝੂਲੇ ਜਿਹੜੇ ਉਹ ਲੱਗੇ ਹੋਏ ਨੇ, ਤੇ ਛੋਟੇ ਬੱਚਿਆਂ ਵਾਸਤੇ ਵੀ ਬਹੁਤ ਸਾਰੇ ਝੂਲੇ ਜਿਹੜੇ ਉਹ ਲੱਗਦੇ ਨੇ। ਆਹ ਸਾਈਡ ਵੀ ਕੁਛ ਕੁ ਝੂਲੇ ਹੈਗੇ ਨੇ ਜਿਹੜੇ ਛੋਟੇ ਬੱਚਿਆਂ ਵਾਸਤੇ ਲੱਗੇ ਹੋਏ ਨੇ। ਇਸ ਤਰ੍ਹਾਂ ਇੱਥੇ ਮੇਲੇ ਦੇ ਵਿੱਚ ਝੂਲੇ ਜਿਹੜੇ ਉਹ ਲੱਗਦੇ ਨੇ, ਸਾਰੇ ਇੰਜੋਏ ਜਿਹੜਾ ਉਹ ਕਰਦੇ ਨੇ ਆ ਕੇ। ਆਹ ਸਾਰੇ ਛੋਟੇ ਬੱਚਿਆਂ ਵਾਸਤੇ ਇੱਥੇ ਝੂਲੇ ਨੇ, ਜਿਵੇਂ ਪਿੱਛੇ ਆਪਾਂ ਤੁਹਾਨੂੰ ਚੰਡੋਲ ਵਗੈਰਾ ਜਿਹੜੇ ਉਹ ਦਿਖਾਏ ਸੀਗੇ। ਤੇ ਇਸੇ ਤਰ੍ਹਾਂ ਹਰੇਕ ਸਾਲ ਬਹੁਤ ਭਾਰੀ ਇਸ ਮੇਲੇ ਦੇ ਵਿੱਚ ਜਿਹੜਾ ਉਹ ਇਕੱਠ ਹੁੰਦਾ ਸੰਗਤਾਂ ਦਾ ਹਨਾ। ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜਾ ਇੱਥੇ ਉਹ ਪਹੁੰਚਦੀਆਂ ਨੇ ਮੇਲੇ ਦੇ ਵਿੱਚ ਹਨਾ। ਬਾਕੀ ਇੱਧਰ ਝੂਲੇ ਸਾਰੇ ਆ। ਹੈਲੋ ਹੈਲੋ, ਨਾਮ ਦੱਸ ਦਿਓ ਆਪਣਾ, ਕੀ ਆ? ਜੁਝਾਰ, ਠੀਕ ਹੈ। ਹੋਰ ਕਿਹੜੀ ਸਕੂਲ ਲੱਗ ਗਏ ਤੁਸੀਂ? ਕਿਹੜੀ ਕਲਾਸ 'ਚ? ਕਿਹੜੀ ਕਲਾਸ? ਠੀਕ ਹੈ। ਮੇਲਾ ਕਰਿਆ ਇੰਜੋਏ? ਇੰਜੋਏ ਕੀਤਾ ਮੇਲਾ? ਠੀਕ ਹੈ, ਚਲੋ ਠੀਕ ਹੈ, ਬਾਏ ਬਾਏ। ਤੇ ਕੁਛ ਕੁ ਝੂਲੇ ਆਹ ਸਾਈਡ ਵੀ ਜਿਹੜੇ ਉਹ ਲੱਗੇ ਹੋਏ ਨੇ ਹਨਾ, ਜਿਵੇਂ ਕਿਸ਼ਤੀ ਹੋ ਗਈ, ਬਾਕੀ ਜਾਂ ਕੁਛ ਛੋਟੇ ਬੱਚਿਆਂ ਵਾਲੇ ਜਿਹੜੇ ਉਹ ਝੂਲੇ, ਤੇ ਇਹ ਸਾਈਡ ਵੀ ਜਿਹੜੇ ਉਹ ਲੱਗੇ ਹੋਏ ਨੇ। ਬਾਕੀ ਬਾਬਾ ਸੋਢਲ ਜੀ ਦੇ ਮੇਲੇ ਤੇ ਦੋ ਤਿੰਨ ਜਗ੍ਹਾ ਜਿਹੜੇ ਉਹ ਝੂਲੇ ਲੱਗਦੇ ਹੁੰਦੇ ਨੇ। ਤੇ ਇੱਧਰ ਛੋਟੇ ਬੱਚਿਆਂ ਵਾਲੇ ਝੂਲੇ ਜਿਹੜੇ ਉਹ ਲੱਗੇ ਹੋਏ ਨੇ ਹਨਾ, ਇਸ ਤਰ੍ਹਾਂ ਬੱਚਿਆਂ ਵਾਲੇ ਝੂਲੇ ਇੱਥੇ ਜਿਹੜੇ ਉਹ ਲੱਗਦੇ ਨੇ। ਤੇ ਬਾਬਾ ਸੋਢਲ ਜੀ ਦੇ ਮੇਲੇ ਤੇ ਦੋ ਤਿੰਨ ਜਗ੍ਹਾ ਝੂਲੇ ਲੱਗਦੇ ਨੇ। ਇਹ ਝੂਲੇ ਜਿਹੜੇ ਲੱਗੇ ਹੋਏ ਨੇ ਆ ਬਾਈ, ਤੇ ਦੁਕਾਨਾਂ ਵਾਲੇ ਬਾਈ ਵੀ ਜਿਹੜੇ ਉਹ ਖੁਸ਼ ਹੋ ਕੇ ਵੀਡੀਓ ਦੇ ਵਿੱਚ ਆਉਂਦੇ ਨੇ ਹਨਾ। ਤੇ ਆਹ ਸਾਈਡ ਸਾਰੀਆਂ ਦੁਕਾਨਾਂ ਹੀ ਨੇ, ਭੀੜ ਇੰਨੀ ਕੁ ਹੋਈ ਹੋਈ ਆ ਵੀ ਦੁਕਾਨਾਂ ਤੇ ਖੜਨ ਨੂੰ ਵੀ ਥਾਂ ਨਹੀਂ ਜਿਹੜੀ ਆਪਾਂ ਨੂੰ ਮਿਲ ਰਹੀ। ਤੇ ਸਾਰੀਆਂ ਦੁਕਾਨਾਂ ਦੇ ਅੱਗੇ ਇੰਨਾ ਕੁ ਜਿਹੜਾ ਉਹ ਇਕੱਠ ਹੋਇਆ ਹੋਇਆ ਹਨਾ। ਤੇ ਇੱਧਰ ਖਾਣ ਪੀਣ ਵਾਲੀਆਂ ਦੁਕਾਨਾਂ ਕੁਛ ਕੁ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਤੇ ਜਾਂਦੇ ਹੋਏ ਆਪਾਂ ਦੂਸਰੀ ਸਾਈਡ ਤੋਂ ਗਏ ਸੀ, ਤੇ ਇਹ ਸਾਈਡ ਇਹ ਤੋਂ ਵੀ ਜ਼ਿਆਦਾ ਰਸ਼ ਜਿਹੜਾ ਉਹ ਹੋਇਆ ਹੋਇਆ। ਤੇ ਇੱਧਰ ਸਾਰੀਆਂ ਦੁਕਾਨਾਂ ਖਾਣ ਪੀਣ ਵਾਲੀਆਂ ਜਾਂ ਹੋਰ ਕੁਝ ਖਰੀਦਦਾਰੀ ਵਾਲਾ ਜਿਹੜਾ ਉਹ ਸਮਾਨ ਇੱਥੇ ਹੈਗਾ ਹਨਾ। ਤੇ ਵੀਡੀਓ ਤੇ ਇਸ ਤਰ੍ਹਾਂ ਵੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕੌਣ ਕੌਣ ਇਸ ਵਾਰ ਬਾਬਾ ਸੋਢਲ ਜੀ ਦੇ ਮੇਲੇ ਤੇ ਜਿਹੜਾ ਉਹ ਆ ਰਿਹਾ। ਇੱਧਰ ਸਾਹਮਣੇ ਤੁਸੀਂ ਜਿਹੜਾ ਉਹ ਦੇਖ ਰਹੇ ਹੋ ਚੰਡੋਲ ਲੱਗਿਆ ਹੋਇਆ ਹਨਾ। ਇਸ ਤਰ੍ਹਾਂ ਬਹੁਤ ਵੱਡੇ ਵੱਡੇ ਕਿਸ਼ਤੀਆਂ, ਚੰਡੋਲ ਇੱਥੇ ਜਿਹੜੇ ਉਹ ਲੱਗਦੇ ਨੇ ਬਾਬਾ ਸੋਢਲ ਜੀ ਦੇ ਮੇਲੇ ਤੇ। ਇੱਧਰ ਸਾਹਮਣੇ ਚੰਡੋਲ ਤੇ ਕਿਸ਼ਤੀ, ਬਹੁਤ ਵੱਡੇ ਵੱਡੇ ਝੂਲੇ ਇੱਥੇ ਹੁੰਦੇ ਨੇ ਛੋਟੇ ਬੱਚਿਆਂ ਵਾਸਤੇ, ਹਰੇਕ ਏਜ ਗਰੁੱਪ ਵਾਸਤੇ, ਤੇ ਸਾਰੇ ਇੰਜੋਏ ਕਰਦੇ ਨੇ ਜੀ। ਸ਼ਾਮ ਦਾ ਸਾਰਾ ਨਜ਼ਾਰਾ ਆਪਾਂ ਤੁਹਾਨੂੰ ਦਿਖਾਇਆ।
ਤੇ ਆਪਾਂ ਤੁਹਾਨੂੰ ਸਾਰਾ ਬਾਬਾ ਸੋਢਲ ਜੀ ਦਾ ਜਿਹੜਾ ਉਹ ਮੇਲਾ ਦਿਖਾਇਆ ਹੈ ਨਾ, ਝੂਲੇ ਵਗੈਰਾ ਦਿਖਾਏ ਨੇ ਤੇ ਅੰਦਰ ਦਰਸ਼ਨ ਵੀ ਜਿਹੜੇ ਉਹ ਆਪਾਂ ਤੁਹਾਨੂੰ ਕਰਵਾਏ ਨੇ ਬਾਬਾ ਸੋਢਲ ਜੀ ਦੇ ਸਥਾਨ ਤੇ। ਤੇ ਇਸ ਸੜਕ ਦੇ ਨਾਲ ਨਾਲ ਸਾਰੀ ਖਾਣ ਪੀਣ ਵਾਲੀਆਂ ਦੁਕਾਨਾਂ ਜਾਂ ਹੋਰ ਕੁਝ ਖਰੀਦਦਾਰੀ ਵਾਲਾ ਜਿਹੜਾ ਉਹ ਸਾਰਾ ਸਮਾਨ ਇੱਥੇ ਜਿਹੜਾ ਉਹ ਦੁਕਾਨਾਂ ਦੇ ਉੱਪਰ ਹੁੰਦਾ। ਤੇ ਖਿਡੌਣੇ ਵਗੈਰਾ ਬੱਚਿਆਂ ਦੇ ਜਾਂ ਜਵੈਲਰੀ, ਇਸ ਤਰ੍ਹਾਂ ਦੀਆਂ ਸਾਰੀਆਂ ਚੀਜ਼ਾਂ ਇੱਥੇ ਹੁੰਦੀਆਂ ਨੇ ਇਹਨਾਂ ਦੁਕਾਨਾਂ ਤੇ, ਇਹਨਾਂ ਬੱਚਿਆਂ ਦੇ ਜਿਹੜੇ ਉਹ ਖਿਡੌਣੇ। ਤੇ ਬਹੁਤ ਜ਼ਿਆਦਾ ਜਿਹੜੀ ਉਹ ਗਿਣਤੀ ਹੁੰਦੀ ਆ ਦੁਕਾਨਾਂ ਦੀ, ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਦੁਕਾਨਾਂ ਇੱਥੇ ਜਿਹੜੀਆਂ ਉਹ ਲੱਗਦੀਆਂ ਨੇ। ਤੇ ਤਕਰੀਬਨ ਸਾਰਾ ਆਪਾਂ ਮੇਲਾ ਤੁਹਾਨੂੰ ਦਿਖਾਤਾ ਬਾਬਾ ਸੋਢਲ ਜੀ ਦਾ। ਤੇ ਇੱਧਰ ਕੁਝ ਸਜਾਵਟੀ ਸਮਾਨ ਤੁਸੀਂ ਜਿਹੜਾ ਉਹ ਦੇਖ ਰਹੇ ਹੋ, ਘਰਾਂ ਦੀ ਸਜਾਵਟ ਵਾਲਾ ਸਮਾਨ। ਤੇ ਰਾਤ ਨੂੰ ਭਾਈ ਬਹੁਤ ਭਾਰੀ ਇਕੱਠ ਜਿਹੜਾ ਉਹ ਹੁੰਦਾ ਨਾ, ਪੈਰ ਧਰਨ ਨੂੰ ਵੀ ਥਾਂ ਨਹੀਂ ਹੁੰਦੀ, ਤੇ ਇੰਨਾ ਜ਼ਿਆਦਾ ਇਕੱਠ ਜਿਹੜਾ ਉਹ ਹੋ ਜਾਂਦਾ ਮੇਲੇ ਦੇ ਵਿੱਚ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਜੀ ਬਾਬੇ ਸੋਢਲ ਦਾ ਜਿਹੜਾ ਮੇਲਾ, ਜਿਹੜਾ ਕਿ ਸ਼ਹਿਰ ਜਲੰਧਰ ਦੇ ਵਿੱਚ ਲੱਗਦਾ ਹੈ। ਤੇ 6 ਸਤੰਬਰ ਤੋਂ ਇਹ ਮੇਲਾ ਜਿਹੜਾ ਉਹ ਸ਼ੁਰੂ ਹੋ ਗਿਆ। ਅੱਜ ਮੇਲੇ ਦਾ ਜਿਹੜਾ ਉਹ ਦੂਸਰਾ ਦਿਨ ਸੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਰਾਤ ਦੀਆਂ ਰੌਣਕਾਂ ਮੇਲੇ ਦੀਆਂ ਦਿਖਾਈਆਂ ਨੇ ਤੇ ਇਕੱਠ ਇੰਨਾ ਕਾ ਨਾ ਮੇਲੇ ਦੇ ਵਿੱਚ ਹੱਦੋਂ ਵੱਧ। ਸੋ ਇਸ ਵੀਡੀਓ ਨੂੰ ਅੱਜ ਦੀ ਨੂੰ ਐਂਡ ਕਰਦੇ ਹਾਂ। ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।